ਅੱਜ ਅਮਲੋਹ ਸ਼ਹਿਰ ਦੇ ਵਿੱਚ ਵਾਰਡ ਨੰਬਰ ਪੰਜ ਦੇ ਵਿੱਚ ਇੱਥੇ ਸੀਵਰ ਦੀ ਬਲੋਕੇਜ ਦਾ ਬਹੁਤ ਵੱਡੀ ਫਾਇਦਾ, ਸਾਰੇ ਸ਼ਹਿਰ ਦੇ ਵਿੱਚ ਸਿਸਟਮ ਜਾਮ ਹੋਇਆ ਪਿਆ, ਸੀਵਰ ਦੀ ਸਫਾਈ ਨਹੀਂ ਹੋ ਰਹੀ। ਕਿਉਂਕਿ ਇਹ ਸੀਵਰੇਜ ਮੈਨੂੰ ਯਾਦ ਆ ਕਿ ਇਹ ਜੋ ਆਪਣੀ ਸਰਕਾਰ ਸੀ ਉਸ ਟਾਈਮ ਸੀਵਰ ਪਿਆ, ਸਾਰੇ ਸ਼ਹਿਰ ਅਮਲੋਹ ਦਾ ਸ- ਜੋ ਨਵੀਨੀਕਰਨ ਹੋਇਆ ਉਸ ਟਾਈਮ ਹੋਇਆ। ਤੇ ਅੱਜ ਦੀ ਅਫਸੋਸ ਇਸ ਗੱਲ ਦਾ ਕਿ ਅੱਜ ਦੇ ਸਮੇਂ 'ਚ ਇਸ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰਦੇ ਸੀ, ਬੜੀ ਬੜੀ ਗੱਲਾਂ ਮਾਰਦੇ ਸੀ, ਸਾਡੇ ਕੀਤੇ ਕੰਮਾਂ ਤੇ ਸਫਾਈ ਕਰਨ ਜੋਗੇ ਨਹੀਂ ਹੈ, ਸਫਾਈ ਵੀ ਨਹੀਂ ਹੋ ਰਹੀ। ਆਹ ਦੇਖੋ, ਜਿਲਬ ਜੰਮੀ ਪਈ ਹੈ, ਤਕਰੀਬਨ ਤਿੰਨ ਮਹੀਨੇ ਹੋ ਗਏ, ਇੱਥੇ ਮੀਂਹ ਪਵੇ ਨਾ ਪਵੇ ਉੱਥੇ ਪਾਣੀ ਖੜਦਾ ਰਹਿੰਦਾ। ਸੋ ਮੇਰੀ ਹੁਣੇ ਹੀ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਗਲੀ ਨੂੰ ਇੱਥੇ ਅ, ਜਲਦੀ ਸੀਵਰੇਜ ਘੁਲਾ ਕੇ ਇੱਥੇ ਅ, ਜੋ ਲੋਕਾਂ ਦੀ ਜੋ ਤੰਗੀ ਆ ਦੂਰ ਕਰਾਂਗੇ। ਪਰ ਜੇ ਜੇ ਸਫਾਈ ਕਰ ਲਏ, ਇਸ ਪੰਜ ਨੰਬਰ ਵਾਰਡ ਨਹੀਂ, ਸਾਰੇ ਵਾਰਡਾਂ ਦੇ ਵਿੱਚ ਨਾ ਕੋਈ ਕੂੜਾ ਚੱਕਣ ਦਾ ਪ੍ਰਬੰਧ ਆ, ਨਾ ਕੋਈ ਸਫਾਈ ਦਾ ਪ੍ਰਬੰਧ ਆ। ਮਾੜਾ ਜਿਹਾ ਮੀਂਹ ਪੈਂਦਾ ਤੇ ਸਾਰੇ ਸ਼ਹਿਰ 'ਚ ਪਾਣੀ ਖੜਾ ਹੋ ਜਾਂਦਾ। ਸਿਰਫ ਮੈਂ ਨਲਾਇਕੀ ਨਗਰ ਕੌਂਸਲ ਦੀ ਸਮਝਦਾ, ਇੱਥੇ ਦੇ ਐਮਐਲਏ ਦੀ ਸਮਝਦਾ ਕਿ ਜਿੱਥੇ ਕਿ ਇਹਦੇ ਸਫਾਈ ਵੀ ਨਹੀਂ ਕੀਤੀ ਜਾ ਸਕਦੀ। ਆਹ ਦੇਖੋ ਤੁਹਾਡੇ ਸਾਹਮਣੇ ਆਹ ਜਿਵੇਂ ਬੰਦੇ ਜਾ ਰਹੇ ਨੇ, ਮੈਂ ਸਮਝਦਾ ਕਈ ਪਰਿਵਾਰ ਤਾਂ ਇਹੋ ਜਿਹੇ ਲੋਕਾਂ ਨੇ ਕੋਠਿਆਂ ਤੋਂ ਚੜ੍ਹ ਕੇ ਕੋਠਿਆਂ ਚੜ੍ਹ ਕੇ ਘਰਾਂ ਦੇ ਇੱਟਾਂ ਦੇਖੋ, ਇੱਟਾਂ ਦਾ ਟੱਪ ਟੱਪ ਕੇ ਲੋਕ ਇੱਧਰ ਨੂੰ ਲੰਘਦੇ ਨੇ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਆ ਤੇ ਉਹਨਾਂ ਨੂੰ ਬੇਨਤੀ ਵੀ ਜਲਦੀ ਕੰਮ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਸਹੂਲਤ, ਜੋ ਬਿਮਾਰੀਆਂ ਨੇ ਹੁਣ ਕੱਲ੍ਹ ਨੂੰ ਡੇਂਗੂ ਆ, ਕੋਈ ਹੋਰ ਬਿਮਾਰੀਆਂ ਨੇ, ਇੱਥੇ ਬੜੇ ਤਿੰਨ ਮਹੀਨੇ ਤੋਂ ਪਾਣੀ ਖੜਾ ਇਹਨਾਂ ਦੇ ਦੱਸਣ ਮੁਤਾਬਕ ਤਿੰਨ ਸਾਲ ਤੋਂ ਲਗਾਤਾਰ, ਜੋ ਬਰਸਾਤਾਂ ਆ ਗਈਆਂ, ਤਿੰਨ ਮਹੀਨੇ ਲਗਾਤਾਰ ਪਾਣੀ ਖੜੇ ਨੂੰ ਹੋ ਗਏ। ਸੋ ਇਸ ਕਰਕੇ ਬਿਮਾਰੀ ਦੀ ਉਡੀਕ ਕਰ ਰਹੇ ਹਾਂ, ਕਿਉਂਕਿ ਇੱਥੇ ਕੋਈ ਬਿਮਾਰੀਆਂ ਮਾੜਾ ਜਿਹਾ ਕੋਈ ਵਾਇਰਲ ਫੈਲ ਗਿਆ ਤਾਂ ਸਾਰੇ ਸ਼ਹਿਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਣਾ। ਸੋ ਇਸ ਕਰਕੇ ਇਹਨੂੰ ਜਲਦ ਅ, ਠੀਕ ਕੀਤਾ ਜਾਵੇ ਤੇ ਲੋਕਾਂ ਦੀ ਸਿਹਤ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।